ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਐਮਪੀ ਬਣਨ ਤੋਂ ਬਾਅਦ ਪਹਿਲੀ ਵਾਰ ਮੁਕੇਰੀਆਂ ਪੁੱਜੇ, ਜਿੱਥੇ ਉਹਨਾਂ ਦਾ ਸਵਾਗਤ ਹਲਕਾ ਇੰਚਾਰਜ ਪ੍ਰੋਫੈਸਰ ਜੀਐਸ ਮੁਲਤਾਨੀ ਦੀ ਅਗਵਾਈ ਵਿੱਚ ਆਪ ਆਗੂਆਂ, ਵਰਕਰਾਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਗਰਮਜੋਸ਼ੀ ਨਾਲ ਕੀਤਾ ਗਿਆ। ਸਥਾਨਕ ਰੈਸਟ ਹਾਊਸ ਵਿਖੇ ਵੱਡੀ ਗਿਣਤੀ ਵਿੱਚ ਹਲਕੇ ਦੇ ਲੋਕਾਂ ਵੱਲੋਂ ਆਪਣੀਆਂ ਦਰਪੇਸ਼ ਸਮੱਸਿਆਵਾਂ ਸੁਣਾਈਆਂ ਅਤੇ ਲਿਖਤ ਬਿਨੈ ਪੱਤਰ ਵੀ ਦਿੱਤੇ ਗਏ, ਜਿਨ੍ਹਾਂ ਦੇ ਨਿਪਟਾਰੇ ਸੰਬੰਧੀ ਮੈਂਬਰ ਪਾਰਲੀਮੈਂਟ ਵੱਲੋਂ ਸਬੰਧਤ ਵਿਭਾਗਾਂ ਦੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ, ਜਿਸ ਵਿੱਚ Northern Zone Insurance Employee Association ਦੇ ਆਗੂ ਕਮਲ ਖੋਸਲਾ, ਨੰਬਰਦਾਰ ਯੂਨੀਅਨ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਵੀ ਦਿੱਤੇ ਗਏ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਜਿੱਤ ਲਈ ਹਲਕੇ ਦੇ ਲੋਕਾਂ, ਆਪ ਆਗੂਆਂ ਅਤੇ ਵਰਕਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਲੋਕਾਂ ਵੱਲੋਂ ਜਿਵੇਂ ਕਿ ਸਿਵਲ ਹਸਪਤਾਲ ਮੁਕੇਰੀਆਂ ਦੇ ਟਰੋਮਾ ਸੈਂਟਰ, ਬਿਆਸ ਦਰਿਆ ਤੇ ਧੁੱਸੀ ਬੰਨ੍ਹ ਅਤੇ ਹੋਰ ਮਸਲੇ ਜੋ ਉਹਨਾਂ ਦੇ ਧਿਆਨ ਵਿੱਚ ਲਿਆਂਦੇ ਗਏ ਹਨ, ਬਹੁਤ ਹੀ ਜਲਦ ਹੱਲ ਕੱਢੇ ਜਾਣਗੇ। ਉਹਨਾਂ ਕਿਹਾ ਕਿ ਮੁਕੇਰੀਆਂ ਦਾ ਵਿਕਾਸ ਉਹਨਾਂ ਦੀਆਂ ਤਰਜੀਹਾਂ ਤੇ ਹੋਵੇਗਾ ਅਤੇ ਫੰਡਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀਐਸ ਮੁਲਤਾਨੀ ਹੋਰਾਂ ਮੈਂਬਰ ਪਾਰਲੀਮੈਂਟ ਦਾ ਮੁਕੇਰੀਆਂ ਵਿਖੇ ਲੋਕਾਂ ਨੂੰ ਮਿਲ ਉਹਨਾਂ ਦੀਆਂ ਸਮੱਸਿਆਵਾਂ ਸੁਣ ਅਤੇ ਹੱਲ ਲਈ ਧੰਨਵਾਦ ਕੀਤਾ। ਇਸ ਮੌਕੇ ਐਸਡੀਐਮ ਮੁਕੇਰੀਆਂ ਅਸ਼ੋਕ ਕੁਮਾਰ, ਤਹਿਸੀਲਦਾਰ ਅੰਮ੍ਰਿਤਵੀਰ ਸਿੰਘ ਅਤੇ ਵੱਖ-ਵੱਖ ਵਿਭਾਗਾਂ ਦੇ ਅਫਸਰ ਸਾਹਿਬਾਨ ਅਤੇ ਆਪ ਆਗੂ ਤੇ ਵਰਕਰ ਹਾਜ਼ਰ ਰਹੇ। News Charda Punjab ਲਈ ਧਰਮਚੰਦ, ਮੁਕੇਰੀਆਂ।
ਪਹਿਲਾਂ ਤਾਂ ਆਪਣੇ ਮੁਕੇਰੀਆਂ ਦੇ ਮੇਰੇ ਜਿੰਨੇ ਵੀ ਵੋਟਰਸ ਤੇ ਸਪੋਰਟਰਸ ਨੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ ਔਰ ਉਹਨਾਂ ਦੇ ਪਿਆਰ ਤੇ ਸਤਿਕਾਰ ਸਦਕਾ ਮੁਕੇਰੀਆਂ ਦੇ ਵਿੱਚ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। ਭਾਵੇਂ ਅਸੀਂ ਜਿੱਤ ਦਰਜ ਨਹੀਂ ਕਰ ਸਕੇ, ਪਰ ਅਸੀਂ ਜਿੱਤ ਦੇ ਬਹੁਤ ਕਰੀਬ ਪਹੁੰਚੇ। ਸੋ ਉਸ ਦੇ ਲਈ ਮੈਂ ਸਭ ਤੋਂ ਵੱਡਾ ਜੇਕਰ ਮੈਂ ਸਿਹਰਾ ਕਿਸੇ ਨੂੰ ਦੇਣਾ ਚਾਹੁੰਦਾ, ਮੁਲਤਾਨੀ ਸਾਹਿਬ ਸਾਡੇ ਹਲਕਾ ਇੰਚਾਰਜ ਨੇ, ਉਹਨਾਂ ਦੀ ਜਿਹੜੀ ਅਣਥੱਕ ਮਿਹਨਤ ਤੇ ਸਾਡੇ ਲੋਕ ਸਭਾ ਦੇ ਇੰਚਾਰਜ ਸਾਡੇ ਬਖਸ਼ੀ ਜੀ, ਇਹਨਾਂ ਵੱਲੋਂ, ਸਾਡੇ ਸੰਗਠਨ ਵੱਲੋਂ ਬਹੁਤ ਪ੍ਰਯਾਸ ਕੀਤੇ ਗਏ। ਉਹਨਾਂ ਪ੍ਰਯਾਸਾਂ ਸਦਕਾ ਔਰ ਲੋਕਾਂ ਦੇ ਸਹਿਯੋਗ ਸਦਕਾ ਇਹ ਜਿਹੜੀ ਹੈ ਅਪਾਰ ਸਫਲਤਾ ਮਿਲੀ ਹੈ। ਸੋ ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਮੁਕੇਰੀਆਂ ਦੀ ਸਭ ਤੋਂ ਵੱਡੀ ਸਮੱਸਿਆ ਜਿਸ ਤਰ੍ਹਾਂ, ਕਿਉਂਕਿ ਹਾਈਵੇ ਤੇ ਸਿਵਲ ਹਸਪੀਟਲ ਵੀ ਹੈ ਤੇ ਜਿਸ ਤਰ੍ਹਾਂ ਦੱਸਿਆ ਕਿ ਟਰੋਮਾ ਇਸ ਰੋਡ ਤੇ ਐਕਸੀਡੈਂਟਸ ਬਹੁਤ ਨੇ। ਹਾਲਾਂਕਿ ਸੜਕ ਸੁਰੱਖਿਆ ਫੋਰਸ ਜਿਹੜੀ ਹੈ, ਉਹ ਸਰਕਾਰ ਵੱਲੋਂ ਜਿਹੜੀ ਉਹ ਸਕੀਮ ਚਲਾਈ ਗਈ ਹੈ, ਉਸ ਦੇ ਵਿੱਚ ਸਾਨੂੰ ਬਹੁਤ ਅਪਾਰ ਸਫਲਤਾ ਮਿਲੀ ਹੈ। ਐਕਸੀਡੈਂਟ ਰੇਟ ਵੀ ਘਟਿਆ ਔਰ ਡੈਥ ਰੇਟ ਵੀ ਘਟਿਆ, ਪਰ ਉਸ ਦੇ ਬਾਵਜੂਦ ਵੀ ਟਰਾਮਾ ਸੈਂਟਰ ਜਿਹੜੇ ਉਹ ਰਿਕੁਆਇਰਡ ਨੇ ਔਰ ਪਹਿਲਾਂ ਵੀ ਇੱਥੇ ਮੁਕੇਰੀਆਂ ਸਿਵਲ ਹਸਪੀਟਲ ਦੇ ਵਿੱਚ ਪ੍ਰਪੋਜ਼ਡ ਹੈ ਟਰਾਮਾ ਸੈਂਟਰ, ਤੇ ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਆਪਾਂ ਜਲਦ ਤੋਂ ਜਲਦ ਇਹਨੂੰ ਜਿਹੜਾ ਇੱਥੇ ਆਪਾਂ ਲੈ ਕੇ ਆਵਾਂਗੇ ਤਾਂ ਕਿ ਸਾਡੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ ਉਹ ਘਟਣ। ਔਰ ਦੂਸਰੀ ਜਿਹੜੀ ਗੱਲ ਸਭ ਤੋਂ ਵੱਡੀ ਹੋਈ ਹੈ ਕਿ ਹੁਣੇ ਜਿਹੜੇ ਮਹਿਤਾਬਪੁਰ ਦੇ ਜਿਹੜੇ ਸਾਡੇ ਕੁਝ ਸਾਥੀ ਆਏ ਸੀ ਔਰ ਉਹਨਾਂ ਦੀ ਬਹੁਤ ਜੈਨੂਅਨ ਪ੍ਰੋਬਲਮ ਸੀ ਕਿ ਧੁੱਸੀ ਬੰਨ੍ਹ ਜਿਹੜਾ ਹੈ ਉਹ ਪ੍ਰੋਪਰਲੀ, ਉਹ ਪਾਰਸ਼ਲੀ ਰਿਪੇਅਰ ਹੋਇਆ, ਉਸ ਦਾ ਕੁਝ ਹਿੱਸਾ ਰਹਿੰਦਾ ਹੈ। ਤੇ ਡੀਸੀ ਸਾਹਿਬ ਨਾਲ ਵੀ, ਸਾਡੇ ਐਸਡੀਐਮ ਸਾਹਿਬ ਵੀ ਬੈਠੇ ਨੇ, ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰੀ ਬੈਠੀ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਇੱਥੇ ਮੌਜੂਦ ਹੈ। ਸੋ ਸਾਰਿਆਂ ਨਾਲ ਰਾਏ ਕਰਕੇ ਇਹ ਜਿਹੜਾ ਇਸ ਸਮੱਸਿਆ ਨੂੰ ਵੀ ਇਸ ਦਾ ਜਿਹੜਾ ਜਲਦੀ ਹੱਲ ਕੱਢਿਆ ਜਾਏਗਾ। ਸਾਡਾ ਦੇਖੋ, ਇੱਕ ਤਾਂ ਫਾਈਨਾਂਸ ਕਮਿਸ਼ਨ ਦੀ ਜਿਹੜੀ ਇੱਕ ਪੂਰੀ ਪ੍ਰੋਪਰ ਕੇਂਦਰ ਸਰਕਾਰ ਵੱਲੋਂ ਜਿਹੜੀ ਉਹ ਟੀਮ ਆਈ ਹੋਈ ਹੈ ਔਰ ਉਸ ਦੇ ਤਹਿਤ ਜਿਹੜੇ ਪ੍ਰੋਪਰ ਸਰਵੇਜ਼ ਹੋ ਰਹੇ ਨੇ, ਸਾਡੇ ਟੈਕਸਸ ਦੇ ਹਿਸਾਬ ਨਾਲ ਸਾਨੂੰ ਫੰਡਸ ਮਿਲਣਗੇ। ਪਰ ਮੈਨੂੰ ਇਹ ਪੂਰੀ ਉਮੀਦ ਹੈ ਕਿ ਮੁਕੇਰੀਆਂ ਨੂੰ, ਜਿਸ ਤਰ੍ਹਾਂ ਮੁਲਤਾਨੀ ਜੀ ਵੀ ਕਹਿ ਰਹੇ ਆ, ਮੁਕੇਰੀਆਂ ਨੂੰ ਬਹੁਤ ਫੰਡਸ ਮਿਲੇ ਆ, ਪਿਛਲੀ ਵਾਰ ਵੀ ਮਿਲੇ ਆ ਤੇ ਇਸ ਵਾਰ ਵੀ ਬਹੁਤ ਫੰਡਸ ਜਿਹੜੇ ਉਹ ਮਿਲਣ ਜਾ ਰਹੇ ਆ। ਸੋ ਮੁਕੇਰੀਆਂ ਦਾ ਵਿਕਾਸ ਜਿਹੜਾ ਉਹ ਸਾਡੀ ਬਿਲਕੁਲ ਤਰਜੀਹਾਂ ਤੇ ਹੋਏਗਾ। ਸੋ ਸਭ ਜ਼ਿਆਦਾ ਵਿਕਾਸ ਕੀਤਾ ਜਾਏਗਾ ਔਰ ਮੁਲਤਾਨੀ ਜੀ ਜਿਸ ਤਰ੍ਹਾਂ ਉਹਨੇ ਦੱਸਿਆ ਕਿ ਫੰਡਸ ਦੀ ਜਿਹੜੀ ਉਹ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਜਿਸ ਤਰ੍ਹਾਂ ਐਮਪੀ ਲੈਡ ਫੰਡ ਦੀ ਗੱਲ ਕੀਤੀ ਹੈ ਤੇ ਉਹ ਵੀ ਜਿੰਨਾ ਵੀ ਡਿਮਾਂਡ ਕਰਨਗੇ, ਜਿੱਥੇ ਵੀ ਰਿਕੁਆਇਰਡ ਹੋਏਗਾ, ਐਮਪੀ ਲੈਡ ਫੰਡ ਵੀ ਜਿਹੜਾ ਉਹ ਬਿਲਕੁਲ ਦਿੱਤਾ। ਅੱਜ ਦੀ ਇਕੱਤਰਤਾ ਉਚੇਚੇ ਤੌਰ ਤੇ ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੀਆਂ ਜਿਹੜੀਆਂ ਬੇਸਿਕ ਜ਼ਰੂਰਤਾਂ ਹੈ, ਉਹਨਾਂ ਨੂੰ ਲੈ ਕੇ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹਨਾਂ ਨੂੰ ਸੈਂਸਿਟਾਈਜ਼ ਕਰਨਾ, ਉਹਨਾਂ ਨੂੰ ਉਸ ਤੋਂ ਜਾਗਰੂਕ ਕਰਾਉਣਾ ਤੇ ਉਹਨਾਂ ਦਾ ਹੱਲ ਕਰਨਾ ਜਿਹੜਾ ਅੱਜ ਦਾ ਸਾਡਾ ਮੁੱਖ ਮੁੱਦਾ ਹੈ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਅੱਜ ਸਾਡੇ ਨਵੇਂ ਚੁਣੇ ਗਏ ਐਮਪੀ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਚੋਣ ਹੋਣ ਤੋਂ ਬਾਅਦ ਪਹਿਲੀ ਵਾਰੀ ਮੁਕੇਰੀਆਂ ਵਿੱਚ ਆਏ ਨੇ। ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਮੁਕੇਰੀਆਂ ਦੀ ਸਮੁੱਚੀ ਟੀਮ ਵੱਲੋਂ, ਸਾਰੇ ਹਲਕੇ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ, welcome ਕਹਿੰਦਾ। ਅੱਜ ਉਹ ਇੱਥੇ ਸਪੈਸ਼ਲ ਤੌਰ ਤੇ ਮੁਕੇਰੀਆਂ ਹਲਕੇ ਦੀ ਜਨਤਾ ਨੂੰ ਮਿਲ ਕੇ ਉਹਨਾਂ ਦੀਆਂ ਸਮੱਸਿਆ ਨੂੰ ਹੱਲ ਕਰਨ ਵਾਸਤੇ ਪਹੁੰਚੇ ਨੇ ਔਰ ਮੈਂ ਸਮਝਦਾ ਕਿ ਇਹ ਬਹੁਤ ਚੰਗੀ ਪਹਿਲ ਕਦਮੀ ਹੈ ਔਰ ਇਹ ਆਸ ਕਰਦਾ ਕਿ ਅੱਗੇ ਤੋਂ ਵੀ ਇਹ ਇੱਥੇ ਮੁਕੇਰੀਆਂ ਹਲਕੇ ਵਿੱਚ ਆਉਂਦੇ ਰਹਿਣਗੇ, ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਰਹਿਣਗੇ ਔਰ ਉਹਨਾਂ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਰਹਿਣਗੇ।